ਹਾਂਜੀ ਵੀਰੇ, ਜੁੜ ਗਏ ਆ ਮੌਸਮ ਦੀ ਭਵਿੱਖਬਾਣੀ ਦੱਮੀ ਮੋੜ ਫੇਸਬੁੱਕ ਚੈਨਲ ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਬਾਈ ਯਾਨੀ ਕਿ ਚਾਰ ਨਵੰਬਰ ਨੂੰ ਬਾਈ ਕੱਲ੍ਹ ਦੁਪਹਿਰੇ ਤੇ ਸ਼ਾਮ ਨੂੰ ਬਣਿਆ ਵੀਰੇ ਬੱਦਲ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚੋਂ, ਸਰਸੇ ਜ਼ਿਲ੍ਹੇ ਦੇ ਵਿੱਚੋਂ ਤੇ ਮਲੋਟ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ, ਜਿਹੜਾ ਕਿ ਬਾਈ ਰਾਤ ਹੋਣ ਤੱਕ ਜਾਂ ਰਾਤ ਹੋਣ ਸਾਰ ਕੇਂਦਰੀ ਪੰਜਾਬ ਅਤੇ ਵੱਡੀ ਰਾਤ ਤੱਕ ਬਾਈ ਉਹ ਮਾਝਾ ਤੇ ਦੁਆਬਾ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਆ ਵੀਰੇ ਜਿਹੜਾ ਉਹ ਛਿੱਟੇ ਛਰਾਟੇ ਨੂੰ ਅੰਜਾਮ ਦੇ ਕੇ ਗਿਆ। ਕਿਤੇ ਕਿਤੇ ਤੇਜ਼ ਤੇ ਭਾਰੀ ਝੱਟ ਆ ਵੀਰੇ ਜਿਹੜੀ ਉਹ ਵੀ ਦੇਖਣ ਨੂੰ ਮਿਲੀ ਆ। ਠੀਕ ਆ ਬਾਈ। ਸੋ ਕੁਝ ਕੁ ਵੀਰ ਮੇਰੇ ਕਹਿ ਰਹੇ ਆ ਬਾਈ ਤੁਸੀਂ ਮਾਲਵੇ ਦੇ ਵਿੱਚ ਘੱਟ ਦੱਸਿਆ ਸੀਗਾ ਤੇ ਸਿਸਟਮ ਆ ਜਿਹੜਾ ਮਾਲਵੇ ਦੇ ਵਿੱਚ ਵੱਧ ਲੱਗ ਗਿਆ, ਮਾਝਾ ਦੁਆਬਾ ਦੇ ਵਿੱਚ ਘੱਟ ਘੱਟ ਲੱਗਿਆ। ਸਿਸਟਮ ਵੀਰੇ ਉਵੇਂ ਹੀ ਲੱਗਿਆ ਜਿਵੇਂ ਦੱਸਿਆ ਸੀ। ਮਾਝਾ ਤੇ ਦੁਆਬਾ ਦੇ ਵਿੱਚ ਵੀ ਵੀਰੇ ਕਈ ਥਾਵਾਂ ਦੇ ਵਿੱਚ ਮੀਂਹ ਰਿਕਾਰਡ ਹੋਇਆ ਰਾਤ ਦੇ ਟਾਈਮ ਤੇ। ਠੀਕ ਆ। ਉਹ ਮੈਸੇਜ ਬਾਈ ਘੱਟ ਹੋਣ ਕਰਕੇ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਮੀਂਹ ਉੱਥੇ ਪਿਆ ਕਿ ਨਹੀਂ ਪਿਆ। ਹੁਣ ਜਲੰਧਰ, ਕਪੂਰਥਲਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਲੁਧਿਆਣਾ, ਮਲੇਰਕੋਟਲਾ, ਠੀਕ ਆ ਬਾਈ, ਅਨੰਦਪੁਰ, ਰੋਪੜ, ਚੰਡੀਗੜ੍ਹ ਤੇ ਮੋਹਾਲੀ, ਇਹਨਾਂ ਦੇ ਕਈ ਥਾਵਾਂ ਦੇ ਵਿੱਚ ਮੀਂਹ ਪਹੁੰਚਿਆ ਬਾਈ। ਕਿਤੇ ਹਲਕਾ ਪਹੁੰਚਿਆ, ਕਿਤੇ ਦਰਮਿਆਨਾ ਪਹੁੰਚਿਆ। ਠੀਕ ਆ ਬਾਈ। ਸੋ ਉਸ ਤੋਂ ਬਾਅਦ ਵੀਰੇ ਮਲੋਟ ਹੋ ਗਿਆ, ਅਬੋਹਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਲਾਲਾਬਾਦ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਬਰਨਾਲਾ ਹੋ ਗਿਆ, ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ ਬਾਈ, ਇਹਨਾਂ ਦੇ ਵੀ ਤੀਹ ਚਾਲੀ ਪਰਸੈਂਟ ਥਾਵਾਂ ਤੇ ਕਿਤੇ ਹਲਕਾ ਕਿਤੇ ਦਰਮਿਆਨਾ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲਿਆ। ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋਈ ਆ। ਪਰ ਜਿਹੜੀ ਕਾਰਵਾਈ ਆ ਵੀਰੇ ਮਾਲਵਾ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਉਹ ਲਿਮਟਿਡ ਏਰੀਏ ਵਿੱਚ ਰਹੀ ਆ। ਲਿਮਟਿਡ ਏਰੀਏ ਦਾ ਮਤਲਬ ਇਹ ਆ ਬਾਈ ਵੀ ਕਾਰਵਾਈ ਕਿਤੇ ਸੀਗੀ, ਕਿਤੇ ਹੈ ਨਹੀਂ ਸੀ, ਕਿਤੇ ਛਿੱਟੇ ਛਰਾਟੇ ਸੀਗੇ, ਕਿਤੇ ਵੀਰੇ ਤੇਜ਼ ਛਰਾਟਾ ਵੀ ਪਿਆ, ਕਿਤੇ ਧਰਤੀ ਗਿੱਲੀ ਕਰਕੇ ਵੀ ਨਿਆ ਲੰਘਿਆ। ਹੁਣ ਜਿਹੜੀ ਗੜੇਮਾਰੀ ਆ ਵੀਰੇ, ਜਿਹੜੀ ਗੜੇਮਾਰੀ ਵੀਰੇ ਥੋੜ੍ਹੀ ਜਿਹੀ ਵੱਧ ਹੋ ਗਈ। ਵੱਧ ਕਿਉਂ ਹੋ ਗਈ? ਠੀਕ ਆ, ਕਿਉਂਕਿ ਵੀਰੇ ਜਿੰਨਾ ਕੁ ਆਪਾਂ ਤੋਂ ਤਕਰੀਬਨ ਤੁਹਾਨੂੰ ਦੱਸਿਆ ਸੀ ਵੀਰੇ, ਉਦੋਂ ਥੋੜ੍ਹਾ ਜਿਹਾ ਦਸ ਕੁ ਪਰਸੈਂਟ ਜਾਂ ਵੀਹ ਕੁ ਪਰਸੈਂਟ ਸਿਸਟਮ ਵੀਰੇ ਥੋੜ੍ਹਾ ਜਿਹਾ ਜ਼ੋਰ ਵੱਧ ਲਾ ਗਿਆ, ਜਿਹਦੇ ਕਾਰਨ ਮਲੋਟ ਖੇਤਰ ਹੋ ਗਿਆ, ਸਰਸਾ ਜ਼ਿਲ੍ਹਾ ਹੋ ਗਿਆ, ਠੀਕ ਆ ਬਾਈ, ਤੇ ਉਸ ਤੋਂ ਬਾਅਦ ਮਤਲਬ ਬਠਿੰਡਾ ਖੇਤਰ ਹੋ ਗਿਆ। ਇੱਥੇ ਬਾਈ ਕਿਤੇ ਕਿਤੇ ਮੋਟੀ ਤੇ ਭਾਰੀ ਗੜੇਮਾਰੀ ਵੀ ਦੇਖਣ ਨੂੰ ਮਿਲੀ ਆ ਤੇ ਬਾਕੀ ਖੇਤਰਾਂ ਦੇ ਵਿੱਚ ਗੜੇਮਾਰੀ ਆ ਵੀਰੇ ਜਿਹੜੀ ਉਹ ਟੁੱਟਵੀਂ ਟਾਵੀਂ ਟੱਲੀ ਕਿਤੇ ਸੀਗੀ, ਕਿਤੇ ਨਹੀਂ ਸੀਗੀ। ਇਸ ਤਰ੍ਹਾਂ ਦੀ ਕਾਰਵਾਈ ਆ ਵੀਰੇ ਜਿਹੜੀ ਦੇਖਣ ਨੂੰ ਮਿਲੀ ਆ। ਪਰ ਮਲੋਟ, ਬਠਿੰਡਾ ਤੇ ਸਰਸਾ ਬਾਈ ਇਹਨਾਂ ਤਿੰਨਾਂ ਏਰੀਏ ਦੇ ਵਿੱਚ ਮਤਲਬ ਆਪਾਂ ਕਹਿ ਲਓ ਗੜੇ ਆ ਵੀਰੇ ਜਿਹੜੇ ਹੱਦੋਂ ਵੱਧ ਦੇਖਣ ਨੂੰ ਮਿਲੇ ਆ ਕੁਝ ਏਰੀਏ ਦੇ ਵਿੱਚ। ਉਹ ਕਿਉਂ ਵੀਰੇ ਘਟਨਾਕ੍ਰਮ ਕਿਉਂ ਵਾਪਰਿਆ? ਕਿਉਂਕਿ ਜਿਹੜੀ ਬੱਦਲਵਾਈ ਆ ਵੀਰੇ ਬਠਿੰਡਾ ਹੋ ਗਿਆ, ਸਰਸਾ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ ਜਾਂ ਮਲੋਟ ਹੋ ਗਿਆ ਬਾਈ, ਇੱਥੇ ਬੱਦਲਵਾਈ ਆ ਵੀਰੇ ਜਿਹੜੀ ਦੁਪਹਿਰੇ ਐਕਟਿਵ ਹੋਣੀ ਸ਼ੁਰੂ ਹੋ ਗਈ ਸੀ। ਸੋ ਜਿਵੇਂ ਜਿਵੇਂ ਵੀਰੇ ਪੁਰੇ ਦਾ ਵਹਾਅ ਰੁਕਿਆ, ਜਿਵੇਂ ਜਿਵੇਂ ਬਾਈ ਪੁਰੇ ਦਾ ਵਹਾਅ ਰੁਕਿਆ ਤਾਂ ਮਲੋਟ, ਮੁਕਤਸਰ, ਠੀਕ ਆ ਬਾਈ, ਉਸ ਤੋਂ ਬਾਅਦ ਸਰਸਾ ਤੇ ਹਨੂੰਮਾਨਗੜ੍ਹ ਤੇ ਬਠਿੰਡਾ, ਇਹਨਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਵੀਰੇ ਜਿਹੜੇ ਉਹ ਐਕਟਿਵ ਹੋਣੇ ਸ਼ੁਰੂ ਹੋ ਗਏ ਤੇ ਜਿਹਦੇ ਕਾਰਨ ਵੀਰੇ ਉਹ ਸ਼ਾਮ ਹੁੰਦੇ ਹੁੰਦੇ ਇਹਨਾਂ ਖੇਤਰਾਂ ਦੇ ਵਿੱਚ ਇੰਨੇ ਜ਼ਿਆਦਾ ਤਕੜੇ ਹੋ ਗਏ ਬਾਈ, ਉਹ ਗੜਿਆਂ ਨੂੰ ਅੰਜਾਮ ਦੇ ਗਏ। ਠੀਕ ਆ। ਹੁਣ ਪੰਜ ਸ਼ਾਮ ਦੇ ਪੰਜ ਵਜੇ ਤੋਂ ਬਾਅਦ ਵੀਰੇ ਗੜਿਆਂ ਦੀ ਕਾਰਵਾਈ ਹੈ ਜਿਹੜੀ ਉਹ ਘਟਣੀ ਸ਼ੁਰੂ ਹੋ ਗਈ ਸੀ, ਪਰ ਮੀਂਹ ਦੀਆਂ ਕਾਰਵਾਈਆਂ ਵੀਰੇ ਜਿਹੜੀਆਂ ਉਹ ਚੱਲਦੀਆਂ ਰਹੀਆਂ ਪੰਜਾਬ ਦੇ ਵਿੱਚ, ਠੀਕ ਆ, ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ, ਠੀਕ ਆ ਭਰਾ। ਇਸ ਕਰਕੇ ਬਾਈ ਕਣਕ ਆ ਜਿਹੜੀ ਉਹ ਉੱਥੇ ਥੋੜ੍ਹੀ ਜਿਹੀ ਡੱਕਾ ਲੱਗਿਆ ਹੋਊਗਾ ਬਾਈ ਜਿੱਥੇ ਮੀਂਹ ਦਾ ਛਰਾਟਾ ਜ਼ਿਆਦਾ ਪਿਆ, ਜਿਵੇਂ ਮਾਨਸਾ ਹੋ ਗਿਆ, ਠੀਕ ਆ, ਮਾਨਸਾ ਖੇਤਰ ਹੋ ਗਿਆ ਬਾਈ, ਜਾਂ ਸਰਸਾ ਲਾ ਲਓ, ਜਾਂ ਮਲੋਟ ਤੇ ਬਠਿੰਡੇ ਦਾ ਕੁਝ ਕਿਰਗਾ ਲਾ ਲਓ। ਇੱਥੇ ਬਾਈ ਕਿਤੇ ਕਿਤੇ ਤਖੜੀ ਝੱਟ ਵੀ ਲੱਗੀ ਆ ਮੀਂਹ ਦੀ, ਮਤਲਬ ਮੀਂਹ ਆ ਪਰਨਾਲੇ ਵੀ ਚਲਾ ਕੇ ਗਿਆ, ਠੀਕ ਆ। ਤੇ ਨਹੀਂ ਬਹੁਤੇ ਖੇਤਰਾਂ ਦੇ ਵਿੱਚ ਵੀਰੇ ਮੀਂਹ ਸੀਗਾ, ਕਿਤੇ ਛੜਕਾ ਸੰਭਾ, ਕਿਤੇ ਛਿੱਟਾ ਛਰਾਟਾ, ਕਿਤੇ ਛੜਕਾ ਸੰਭਾ, ਕਿਤੇ ਛਿੱਟਾ ਛਰਾਟਾ। ਹੁਣ ਅੱਗੇ ਬਾਈ ਮੌਸਮ ਕਿਵੇਂ ਆ? ਅੱਗੇ ਬਾਈ ਮੌਸਮ ਕਲੀਅਰ ਆ। ਦੂਜੇ ਜਾਂ ਤੀਜੇ ਦਿਨ ਵੀਰੇ ਆਪਾਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ, ਚਾਹੇ ਮੌਸਮ ਸਾਫ਼ ਆ ਤਾਂ ਵੀ ਪਾਵਾਂਗੇ ਬਾਈ, ਚਾਹੇ ਆਉਂਦੇ ਦਿਨਾਂ ਤੱਕ ਕੋਈ ਸਿਸਟਮ ਆਊਗਾ ਤਾਂ ਵੀ ਪਾਵਾਂਗੇ, ਠੀਕ ਆ। ਹਜੇ ਤੱਕ ਵੀਰੇ ਇੱਕ ਹਫ਼ਤਾ ਜਾਂ ਦਸ ਦਿਨ ਵੀਰੇ ਮੌਸਮ ਕਲੀਅਰ ਆ। ਜਿਹੜੇ ਮੇਰੇ ਵੀਰ ਵੀਰੇ ਬੀਜ ਬਿਜਾਈ ਕਰ ਰਹੇ ਆ, ਰਾਤ ਵਾਲੇ ਮੀਂਹ ਦੇ ਨਾਲ ਕੋਈ ਡੱਕਾ ਨਹੀਂ ਲੱਗਿਆ ਬਾਈ, ਉਹ ਬੀਜ ਬਿਜਾਈ ਕਰ ਸਕਦੇ ਆ। ਤੇ ਜਿੱਥੇ ਵੀਰੇ ਮੀਂਹ ਵੱਧ ਪੈ ਗਿਆ, ਉਹਨਾਂ ਨੂੰ ਦੋਵਾਂ ਚਾਰਾਂ ਦਿਨਾਂ ਲਈ ਜਾਂ ਪੰਜਾਂ ਦਿਨਾਂ ਲਈ ਬਾਈ ਇੰਤਜ਼ਾਰ ਵੀ ਕਰਨਾ ਪਊਗਾ, ਠੀਕ ਆ। ਤੇ ਮੌਸਮ ਆ ਵੀਰੇ ਜਿਹੜਾ ਉਹ ਖੁਸ਼ਕ ਰਹੂਗਾ ਤੇ ਪੱਛਮ ਦੀਆਂ ਹਵਾਵਾਂ ਵੀਰੇ ਜਿਹੜੀਆਂ ਚੱਲਦੀਆਂ ਰਹਿਣਗੀਆਂ ਤੇ ਠੰਡ ਦੇ ਵਿੱਚ ਵੀ ਵੀਰੇ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ, ਠੀਕ ਆ। ਸੋ ਬਾਕੀ ਆਉਂਦੇ ਦਿਨਾਂ ਤੱਕ ਬਾਈ ਮੀਂਹ ਦੀ ਕੋਈ ਸੰਭਾਵਨਾ ਬਣੀ ਆਪਾਂ ਤੁਹਾਨੂੰ ਦੱਸ ਦਿਆਂਗੇ। ਸੋ ਇੰਨੀ ਕੁ ਬਾਈ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।